ਬੀਤੀ ਸਤਾਈ ਅਕਤੂਬਰ ਨੂੰ ਭਗਵਾਨ ਵਾਲਮੀਕੀ ਤੀਰਥ ਸਥਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਤੀਰਥ ਸਥਾਨ ਦੀ ਹੋਈ ਬੇਅਦਬੀ ਨੂੰ ਲੈ ਕੇ ਲੁਧਿਆਣਾ ਦੇ ਫੁਆਰਾ ਚੌਂਕ ਵਿਖੇ ਵੀਰ ਸ਼੍ਰੇਸ਼ਠ ਨਰੇਸ਼ ਧੀਮਾਨ ਅਤੇ ਬਲਵਿੰਦਰ ਡੁਲਗਚ ਦੀ ਅਗਵਾਈ ਹੇਠ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਮੁੱਚੇ ਦਲਿਤ ਸਮਾਜ ਦੇ ਲੋਕਾਂ ਨੇ ਕਿਹਾ ਕਿ ਜੋ ਸਤਾਈ ਅਕਤੂਬਰ ਨੂੰ ਸਾਡੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਤੀਰਥ ਸਥਾਨ ਤੇ ਬੇਅਦਬੀ ਹੋਈ, ਉਸ ਤੇ ਆਪ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ, ਜਿਸ ਦੇ ਰੋਸ ਵਜੋਂ ਲੁਧਿਆਣਾ ਦੇ ਵਿੱਚ ਅੱਠ ਨਵੰਬਰ ਨੂੰ ਇੱਕ ਵਿਸ਼ਾਲ ਸਮਾਗਮ ਕਰਵਾਇਆ ਗਿਆ ਜਾਵੇਗਾ, ਜਿਸ ਪੰਜਾਬ, ਹਰਿਆਣਾ, ਯੂਪੀ ਅਤੇ ਬਾਹਰੀ ਸਟੇਟਾਂ ਤੋਂ ਦਲਿਤ ਭਾਈਚਾਰੇ ਦੇ ਲੋਕ ਪਹੁੰਚ ਕੇ ਵਾਲਮੀਕੀ ਹੋਣ ਦਾ ਸਬੂਤ ਦੇਣਗੇ। ਅਤੇ ਅਸੀਂ ਮੌਜੂਦਾ ਆਪ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜਿਨ੍ਹਾਂ ਅਫਸਰਾਂ ਅਤੇ ਲੀਡਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਬੇਅਦਬੀ ਹੋਈ ਹੈ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਸਾਡੇ ਪੰਜਾਬ ਦੇ ਵੱਖੋ-ਵੱਖ ਜ਼ਿਲ੍ਹਿਆਂ 'ਚੋਂ ਸਾਰੀ ਸਤਿਕਾਰਯੋਗ ਧਾਰਮਿਕ, ਸਮਾਜਿਕ ਆਗੂ ਸਾਹਿਬਾਨ ਪਹੁੰਚੇ ਆ ਔਰ ਸਰਬਸਹਿਮਤੀ ਨਾਲ ਇੱਕ ਫੈਸਲਾ ਕੀਤਾ ਗਿਆ ਵਾ ਕਿ ਜੋ ਚਾਰ ਤਰੀਕ ਨੂੰ ਪੁਤਲੇ ਸਾੜਨੇ ਸੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ, ਧਾਰਮਿਕ ਪ੍ਰੋਗਰਾਮਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਮੰਗ ਤੇ ਉਹ ਅਸੀਂ ਚਾਰ ਤਰੀਕ ਦਾ ਪੋਸਟਪੋਨ ਕਰਤਾ ਸੀ ਔਰ ਅਗਲੀ ਜਿਹੜੀ ਮੀਟਿੰਗ ਆ ਉਹ ਅਸੀਂ ਅੱਠ ਤਰੀਕ ਨੂੰ ਲੁਧਿਆਣਾ ਵਿਖੇ ਸਵੇਰ ਦਸ ਵਜੇ ਰੱਖੀ ਆ। ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਮੈਂ ਕਿ ਜੋ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਸਤਾਈ ਅਕਤੂਬਰ ਨੂੰ ਬੇਅਦਬੀ ਹੋਈ ਹੈ ਔਰ ਉਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਰਹਿਣ ਵਾਲੇ ਵਾਲਮੀਕਨ ਸਮਾਜ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਔਰ ਅਗਲੀ ਰੂਪਰੇਖਾ ਬਣਾਉਣ ਦੇ ਲਈ ਜੋ ਅੱਠ ਨਵੰਬਰ ਨੂੰ ਅੱਠ ਨਵੰਬਰ ਲੁਧਿਆਣਾ ਵਿਖੇ ਸਵੇਰ ਦਸ ਵਜੇ ਮੀਟਿੰਗ ਬੁਲਾਈ ਹੈ ਸਾਰੇ ਵੱਖੋ ਵੱਖ ਸੰਗਠਨਾਂ ਦੀ, ਧਾਰਮਿਕ, ਸਮਾਜਿਕ, ਰਾਜਨੀਤਿਕ ਆਗੂਆਂ ਦੀ। ਤਾਂ ਮੇਰੀ ਬੇਨਤੀ ਹੈ ਸਾਰੇ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਜੋ ਦੋਸ਼ੀ ਹੈਗੇ, ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਪਾਵਨ ਵਾਲਮੀਕੀ ਤੀਰਥ ਦੀ, ਉਹਨਾਂ ਦੇ ਵਿਰੁੱਧ ਆਪਾਂ ਕਾਰਵਾਈ ਕਰਾਈਏ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਲੁਧਿਆਣਾ ਵਿੱਚ ਇੱਕ ਮੀਟਿੰਗ ਬੁਲਾਈ ਗਈ ਆ। ਇਹ ਮੀਟਿੰਗ ਇਸ ਸੰਬੰਧ ਵਿੱਚ ਬੁਲਾਈ ਆ, ਜਿਹੜਾ ਵਾਲਮੀਕੀ ਤੀਰਥ ਤੇ ਜਿਹੜੇ ਬਾਬਿਆਂ ਵੱਲੋਂ ਤੇ ਸਰ ਸਰਕਾਰ ਦੇ ਪ੍ਰਸ਼ਾਸਨ ਵੱਲੋਂ ਜਿਹਨਾਂ ਦੇ ਸ ਉਹਨਾਂ ਦੇ ਸਾਥ ਨਾਲ ਜਿਹੜਾ ਬੇਅਦਬੀ ਹੋਈ ਆ, ਉਹਦੇ ਸੰਬੰਧ ਵਿੱਚ ਅੱਜ ਲੁਧਿਆਣੇ ਮੀਟਿੰਗ ਬੁਲਾਈ ਆ ਤੇ ਅੱਠ ਨਵੰਬਰ ਨੂੰ ਇੱਕ ਬਹੁਤ ਵੱਡੀ ਮੀਟਿੰਗ ਲੁਧਿਆਣਾ ਵਿੱਚ ਹੋ ਰਹੀ ਆ, ਜਿਸ ਵਿੱਚ ਹਰਿਆਣਾ, ਰਾਜਸਥਾਨ, ਪੰਜਾਬ, ਦਿੱਲੀ ਦੇ ਬੰਦੇ ਸਾਰੇ ਧਾਰਮਿਕ ਵਾਲਮੀਕੀ ਸਮਾਜ ਉੱਥੇ ਪਹੁੰਚੂਗਾ ਤੇ ਇੱਕ ਅਸੀਂ ਵੱਡਾ ਨਿਰਣਾ ਲਵਾਂਗੇ ਕਿ ਸਰਕਾਰ ਦੇ ਖਿਲਾਫ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕੋਈ ਸਖਤ ਕਾਨੂੰਨ ਤਿਆਰ ਕੀਤਾ ਜਾਵੇ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਕੁਮਾਰ ਦਰਸ਼ਨ ਅੰਮ੍ਰਿਤਸਰ ਤੋਂ। ਸੋ ਅੱਜ ਬਹੁਤ ਧੰਨਵਾਦੀ ਹਾਂ ਲੁਧਿਆਣੇ ਦੇ ਸਾਰੇ ਵੀਰਾਂ ਦਾ, ਜਿਹੜੇ ਚਿੰਤਤ ਲੋਕ ਨੇ, ਜਿਨ੍ਹਾਂ ਨੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਅਤੇ ਪਵਿੱਤਰ ਤੀਰਥ ਦੀ ਜਿਹੜੀ ਸਤਾਈ ਤਰੀਕ ਨੂੰ ਬੇਅਦਬੀ ਕੀਤੀ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਲੁਧਿਆਣੇ ਦੇ ਸਾਥੀਆਂ ਵੱਲੋਂ ਅਲੱਗ-ਅਲੱਗ ਸੰਗਠਨਾਂ ਵੱਲੋਂ ਮੀਟਿੰਗ ਰੱਖੀ ਗਈ ਹੈ। ਸੋ ਇਹ ਮੀਟਿੰਗ ਜਿਹੜੀ ਹੈ ਅੱਠ ਤਰੀਕ ਨੂੰ ਲੁਧਿਆਣੇ ਲੁਧਿਆਣੇ ਵਿੱਚ ਰੱਖੀ ਗਈ ਹੈ। ਸੋ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿਹੜੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਨਾਮ ਲੇਵਾ ਨੇ, ਕਿ ਤੀਰਥ ਦੀ ਬੇਅਦਬੀ ਵਾਸਤੇ, ਜਿਹੜੀ ਤੀਰਥ ਦੀ ਮਰਿਆਦਾ ਭੰਗ ਹੋਈ ਹੈ, ਤੀਰਥ ਦੀ ਜਿਹੜੀ ਬੇਅਦਬੀ ਹੋਈ ਹੈ, ਉਹਨੂੰ ਬਹਾਲ ਕਰਨ ਵਾਸਤੇ ਇਸ ਮੀਟਿੰਗ ਦੇ ਵਿੱਚ ਸਾਰਿਆਂ ਦੇ ਪਹੁੰਚਣਾ ਬਹੁਤ ਅਤੀ ਜ਼ਰੂਰੀ ਹੈ। ਸੋ ਮੈਂ ਅੰਮ੍ਰਿਤਸਰ ਵੱਲੋਂ, ਜਿੰਨਾ ਸਾਡਾ ਸੰਗਠਨ ਹੈ, ਜਿੰਨੇ ਅੰਮ੍ਰਿਤਸਰ ਦੇ ਲੋਕ ਹੈ, ਉਹਨਾਂ ਵੱਲੋਂ ਵੱਖ-ਵੱਖ ਸ਼ਹਿਰਾਂ 'ਚ, ਪੂਰੇ ਪੰਜਾਬ 'ਚ ਵਸਦੇ ਵਾਲਮੀਕਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਮੀਟਿੰਗ ਦੇ ਵਿੱਚ ਪਹੁੰਚ ਕੇ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਉਹਦਾ ਅਤੇ ਆਪਣੇ ਵਾਲਮੀਕੀਮਈ ਹੋਣ ਦਾ ਸਬੂਤ ਦਿਓ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।